ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਸਿੰਪਲ ਜਿਹਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਜਾਂ ਫਿਰ ਉਹਨਾਂ ਨੂੰ ਮਨਚਾਹਿਆ ਰਿਸ਼ਤਾ ਨਹੀਂ ਮਿਲ ਰਿਹਾ ਜਿਸ ਤਰ੍ਹਾਂ ਦਾ ਉਹ ਰਿਸ਼ਤਾ ਚਾਹੁੰਦੇ ਆ। ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਚੇਤ ਦੇ ਚੱਲਦੇ ਨਰਾਤਿਆਂ ਦੇ ਵਿੱਚ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਰਿਸ਼ਤੇ ਦੇ ਵਿੱਚ ਆ ਰਹੀਆਂ ਪ੍ਰੋਬਲਮ ਸੀ ਉਹ ਦੂਰ ਹੋ ਜਾਣਗੀਆਂ ਤੇ ਤੁਹਾਡਾ ਰਿਸ਼ਤਾ ਵੀ ਬਣਨਾ ਸ਼ੁਰੂ ਹੋ ਜਾਵੇਗਾ। ਤੇ ਜਿਨ੍ਹਾਂ ਬੱਚਿਆਂ ਦੇ ਵਿੱਚ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਤੁਸੀਂ ਬਹੁਤ ਉਪਾਅ ਕਰ ਲਏ ਨੇ, ਬਹੁਤ ਕੋਸ਼ਿਸ਼ਾਂ ਕਰ ਲਈਆਂ ਨੇ, ਫਿਰ ਵੀ ਤੁਹਾਡਾ ਵਿਆਹ ਦਾ ਯੋਗ ਨਹੀਂ ਬਣ ਰਿਹਾ, ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਸੀਂ ਇਹ ਚੇਤ ਦੇ ਚੱਲ ਰਹੇ ਨਰਾਤਿਆਂ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਉਪਾਅ ਨੂੰ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਉਪਾਅ ਨੂੰ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਭਗਵਾਨ ਵਿਸ਼ਨੂੰ ਜੀ ਕਿਵੇਂ ਤੁਹਾਡੀਆਂ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਕੇ ਤੁਹਾਡੇ ਵਿਆਹ ਦਾ ਯੋਗ ਬਣਾਉਣਗੇ। ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਲੜਕੇ ਲੜਕੀ ਆਪ ਖੁਦ ਵੀ ਕਰ ਸਕਦੇ ਨੇ ਤੇ ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ, ਭੈਣ ਭਰਾ ਵੀ ਕਰ ਸਕਦੇ ਨੇ। ਤੇ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ ਕਿਉਂਕਿ ਇਹ ਚੇਤ ਦੇ ਚੱਲ ਰਹੇ ਨਰਾਤਿਆਂ ਦੇ ਵਿੱਚ ਕਰਨ ਦੇ ਨਾਲ, ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਵੇਗਾ। ਤੇ ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਿਹੜੇ ਸਮੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲੀ, ਇਸ ਕਰਕੇ ਵੀਡੀਓ ਦੇ ਅੰਤ ਦੇ ਤੱਕ ਜ਼ਰੂਰ ਬਣੇ ਰਹਿਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਤੀਹ ਪੈਂਤੀ ਜਾਂ ਫਿਰ ਪੈਂਤੀ ਤੋਂ ਪਲੱਸ ਚਾਲੀ ਤੱਕ ਹੋ ਗਈ ਹੈ ਤੇ ਤੁਹਾਨੂੰ ਰਿਸ਼ਤੇ ਆਉਣੇ ਵੀ ਬੰਦ ਹੋ ਗਏ ਨੇ ਤੇ ਤੁਸੀਂ ਇਹ ਚੀਜ਼ ਸੋਚ ਰਹੇ ਹੋ ਕਿ ਰਿਸ਼ਤੇ ਆ ਹੀ ਨਹੀਂ ਰਹੇ ਤਾਂ ਰਿਸ਼ਤਾ ਹੋਵੇਗਾ ਕਿੱਥੋਂ, ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸਥਾਪਨਾ ਕੀਤੀ ਹੋਈ ਹੈ, ਤੁਸੀਂ ਵਰਤ ਰੱਖ ਰਹੇ ਹੋ, ਫਿਰ ਤੁਸੀਂ ਉੱਥੇ ਹੀ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵਰਤ ਨਹੀਂ ਰੱਖ ਸਕਦੇ, ਰੱਖਦੇ ਪਏ, ਤੁਸੀਂ ਸਥਾਪਨਾ ਨਹੀਂ ਕੀਤੀ ਆਪਣੇ ਘਰ ਦੇ ਵਿੱਚ, ਫਿਰ ਤੁਸੀਂ ਇਸ ਉਪਾਅ ਨੂੰ ਫਿਰ ਵੀ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਹੈ, ਬਹੁਤ ਜ਼ਿਆਦਾ ਸਿੰਪਲ ਹੈ। ਅਗਰ ਤੁਸੀਂ ਸਥਾਪਨਾ ਨਹੀਂ ਕੀਤੀ, ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੀ ਚਿੱਤਰ ਜਾਂ ਫਿਰ ਤਸਵੀਰ ਦੇ ਸਾਹਮਣੇ ਸਵੇਰੇ ਸ਼ਾਮ ਦੇ ਸਮੇਂ ਤੁਸੀਂ ਦੇਸੀ ਘਿਓ ਦਾ ਦੀਵਾ ਜਗਾਉਣੇ ਹੋ ਤਾਂ ਤੁਹਾਨੂੰ ਵਿਸ਼ਵਾਸ ਦੇ ਨਾਲ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਵੀ ਤੁਸੀਂ ਮਾਂ ਦੁਰਗਾ ਦੇ ਚਿੱਤਰ ਜਾਂ ਤਸਵੀਰ ਦੇ ਸਾਹਮਣੇ ਹੀ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਗਣਪਤੀ ਤੇ ਜਾਂ ਮਾਂ ਦੁਰਗਾ ਜੀ ਦੇ ਅੱਗੇ ਹੀ ਇਸ ਉਪਾਅ ਨੂੰ ਕਰਨਾ, ਜੋ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਸਵੇਰ ਦੇ ਸਮੇਂ ਤੁਸੀਂ ਆਪਣਾ ਕੰਮ ਕਾਰ ਕਰਕੇ ਜਾਂ ਕੰਮ ਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਤੁਹਾਡੇ ਕੋਲ ਪੀਲੇ ਜਾਂ ਰੈੱਡ ਕਲਰ ਦੇ ਵਸਤਰ ਕੱਪੜੇ ਹੈਗੇ ਆ ਤਾਂ ਤੁਸੀਂ ਉਹ ਪਾ ਸਕਦੇ ਹੋ ਇਸ ਉਪਾਅ ਨੂੰ ਕਰਨ ਦੇ ਸਮੇਂ। ਇਸ ਉਪਾਅ ਨੂੰ ਖਾਸ ਤੌਰ ਤੇ ਕਹਾਂਗੇ ਕਿ ਇਹ ਜੋ ਬੱਚੇ ਨੇ ਉਹਨਾਂ ਦੀ ਮਾਤਾ ਜੀ ਹੀ ਇਸ ਉਪਾਅ ਨੂੰ ਕਰਨ, ਤੇ ਜੇਕਰ ਮਾਤਾ ਕਿਸੇ ਪ੍ਰੋਬਲਮ ਦੇ ਕਰਕੇ ਇਸ ਉਪਾਅ ਨੂੰ ਨਹੀਂ ਕਰ ਰਹੇ ਤਾਂ ਬੱਚੇ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਕਹਿਣ ਦਾ ਭਾਵ ਇਹੀ ਹੈ ਕਿ ਇਸ ਚਮਤਕਾਰੀ ਉਪਾਅ ਤੇ ਇਸ ਚਮਤਕਾਰੀ ਦਿਨ ਤੇ ਮੌਕੇ ਨੂੰ ਤੁਸੀਂ ਬਿਲਕੁਲ ਵੀ ਨਾ ਗਵਾਓ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ, ਗਣਪਤੀ ਜੀ ਅੱਗੇ ਤੇ ਮਾਤਾ ਜੀ ਦੇਵੀ ਜੀ ਅੱਗੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਹੈ ਉਹ ਪ੍ਰਚਲਿਤ ਕਰ ਦੇਣਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰ ਰਹੇ ਹੋ, ਤੁਸੀਂ ਵਰਤ ਰੱਖਿਆ, ਫਿਰ ਤੁਸੀਂ ਉਸੇ ਹੀ ਤਰੀਕੇ ਦੇ ਨਾਲ ਕਰੋ। ਜੇਕਰ ਨਹੀਂ ਵੀ ਕਰ ਰਹੇ ਤਾਂ ਤਾਂ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਮਾਤਾ ਦੇਵੀ ਜੀ ਦੀ ਫੋਟੋ ਦੇ ਸਾਹਮਣੇ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਪ੍ਰਚਲਿਤ ਕਰ ਦੇਣਾ ਹੈ। ਇਸੇ ਤਰ੍ਹਾਂ ਦੇਸੀ ਘਿਓ ਦਾ ਦੀਵਾ ਪ੍ਰਚਲਿਤ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਹਰੀ ਮੂੰਗ ਦਾਲ ਵੀ ਲੈ ਸਕਦੇ ਹੋ ਤੇ ਸਾਬਤ ਮੂੰਗ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਹਰੀ ਸਾਬਤ ਮੂੰਗ ਹੈਗੀ ਹੈ ਤਾਂ ਤੁਸੀਂ ਉਹ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਪੀਸੀ ਹੋਈ ਦਾਲ ਵੀ ਹਰੀ ਮੂੰਗੀ ਦੀ ਲੈ ਸਕਦੇ ਹੋ। ਤੇ ਜਿਹੜੀ ਤੁਸੀਂ ਹਰੀ ਮੂੰਗ ਸਾਬਤ ਜਾਂ ਦਲੀ ਹੋਈ ਲੈਣੀ ਹੈ, ਉਹ ਤੁਸੀਂ ਅੱਧੀ ਕਟੋਰੀ ਲੈ ਲੈਣੀ ਹੈ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀਆਂ ਨੇ ਨੌ ਹਰੀਆਂ ਇਲਾਇਚੀਆਂ। ਹਰੀ ਇਲਾਇਚੀ ਜਿਹੜੀ ਉਸ ਦੇ ਵਿੱਚ ਛੋਟੀ ਵੱਡੀ ਦਾ ਕੋਈ ਚੱਕਰ ਨਹੀਂ, ਪਰ ਹੋਣੀਆਂ ਗਿਣਤੀ ਦੇ ਵਿੱਚ ਨੌ ਹਰੀਆਂ ਇਲਾਇਚੀਆਂ ਚਾਹੀਦੀਆਂ ਨੇ ਜੋ ਬਿਲਕੁਲ ਫਰੈਸ਼ ਤੇ ਤਾਜ਼ੀਆਂ ਹੋਣ। ਤੇ ਉਹ ਹਰੀਆਂ ਇਲਾਇਚੀਆਂ ਨੂੰ ਵੀ ਇਸ ਕਟੋਰੀ ਦੇ ਵਿੱਚ ਤੁਸੀਂ ਰੱਖ ਲੈਣਾ ਜਿਸ ਦੇ ਵਿੱਚ ਤੁਸੀਂ ਦਾਲ ਰੱਖੀ ਸੀ। ਉਹ ਕਟੋਰੀ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਗਣਪਤੀ ਜੀ ਦੇ ਸਾਹਮਣੇ ਤੁਸੀਂ ਆਪਣੀ ਬੇਨਤੀ ਪ੍ਰਾਰਥਨਾ ਕਰਨੀ ਏ, ਮਾਂ ਦੇਵੀ ਦੇ ਸਾਹਮਣੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਬਣੇ ਤੇ ਜੋ ਆ ਰਹੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਾਂ ਰਿਸ਼ਤੇ ਨੂੰ ਲੈ ਕੇ, ਉਹ ਤੁਰੰਤ ਹੀ ਦੂਰ ਹੋ ਜਾਣ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖਣਾ ਹੈ ਕਿ ਮਾਤਾ ਦੇਵੀ ਨੂੰ ਤੇ ਗਣਪਤੀ ਜੀ ਨੂੰ ਹਲਦੀ ਦਾ ਤਿਲਕ ਤੁਸੀਂ ਜ਼ਰੂਰ ਲਗਾਉਣਾ ਇਸ ਉਪਾਅ ਨੂੰ ਕਰਦੇ ਸਮੇਂ। ਭਗਵਾਨ ਵਿਸ਼ਨੂੰ ਜੀ ਇਸ ਉਪਾਅ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ ਤੇ ਬੱਚਿਆਂ ਦੀ ਜੋ ਜਨਮ ਕੁੰਡਲੀ ਹੈ ਉਸ ਦੇ ਵਿੱਚ ਵਿਆਹ ਦਾ ਯੋਗ ਬਣਦਾ ਹੈ ਤੇ ਜਿੰਨੇ ਵੀ ਉਸ ਦੇ ਵਿੱਚ ਦੋਸ਼, ਗ੍ਰਹਿ ਦੋਸ਼ ਜਾਂ ਕੋਈ ਵੀ ਦੋਸ਼ ਚੱਲ ਰਿਹਾ ਹੁੰਦਾ ਜਿਸ ਦੇ ਕਰਕੇ ਜੋ ਵੀ ਮੁਸ਼ਕਲਾਂ, ਪ੍ਰੋਬਲਮ ਆ ਰਹੀਆਂ ਹੁੰਦੀਆਂ ਨੇ, ਉਹ ਵੀ ਦੂਰ ਹੋ ਜਾਂਦੀਆਂ ਨੇ। ਕਿ ਮਾਂ ਲਕਸ਼ਮੀ ਨੂੰ ਜੇਕਰ ਅਸੀਂ ਹਲਦੀ ਦਾ ਤਿਲਕ ਲਗਾਉਣੇ ਆ ਤੇ ਸਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਸ਼ੁੱਕਰ ਹੁੰਦਾ ਏ ਉਹ ਮਜ਼ਬੂਤ ਹੋ ਜਾਂਦਾ ਹੈ ਤੇ ਜਿਸ ਦੇ ਨਾਲ ਮਾਤਾ ਲਕਸ਼ਮੀ ਜੀ ਪ੍ਰਸੰਨ ਹੁੰਦੀ ਏ। ਇਸੇ ਤਰ੍ਹਾਂ ਗਣਪਤੀ ਜੀ ਨੂੰ ਹਲਦੀ ਦਾ ਤਿਲਕ ਲਗਾਉਣ ਦੇ ਨਾਲ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਬੁੱਧ ਹੁੰਦਾ ਏ ਉਹ ਮਜ਼ਬੂਤ ਹੋ ਜਾਂਦਾ ਹੈ ਤੇ ਇਸ ਦੇ ਨਾਲ ਨਾਲ ਤੁਹਾਨੂੰ ਸਹੀ ਰਿਸ਼ਤੇ ਕਰਨ ਦੀ ਸਮਝ ਆ ਜਾਂਦੀ ਹੈ ਤੇ ਤੁਹਾਡੇ ਰਸਤੇ ਨੇ ਜਿਹੜੇ ਖੁੱਲਣੇ ਸ਼ੁਰੂ ਹੋ ਜਾਂਦੇ ਨੇ, ਜੋ ਆ ਰਹੀਆਂ ਰੁਕਾਵਟਾਂ ਹੁੰਦੀਆਂ ਨੇ ਰਸਤਿਆਂ ਦੇ ਵਿੱਚ ਉਹ ਬੰਦ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਰਿਸ਼ਤਾ ਕਰਦੇ ਸਮੇਂ ਜੋ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਤੁਹਾਨੂੰ ਰਿਸ਼ਤਾ ਪਸੰਦ ਨਹੀਂ ਆ ਰਿਹਾ ਜਾਂ ਫਿਰ ਤੁਹਾਡੇ ਬੱਚਿਆਂ ਨੂੰ ਰਿਸ਼ਤਾ ਪਸੰਦ ਨਹੀਂ ਆ ਰਿਹਾ ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ, ਤੇ ਉਹ ਤੁਹਾਡੀਆਂ ਪ੍ਰੋਬਲਮ ਮੁਸ਼ਕਲਾਂ ਵੀ ਦੂਰ ਹੋ ਜਾਣਗੀਆਂ। ਤੁਹਾਨੂੰ ਇਸ ਚੀਜ਼ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਹੈ ਤੇ ਕਿਹੜਾ ਰਿਸ਼ਤਾ ਤੁਹਾਡੇ ਲਈ ਨਹੀਂ ਸਹੀ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦਾ ਤਿਲਕ ਜ਼ਰੂਰ ਲਗਾਓ ਤੇ ਇਸ ਤੋਂ ਇਲਾਵਾ ਤੁਸੀਂ ਜਿਹੜੀ ਹਰੀ ਇਲਾਇਚੀ ਤੁਸੀਂ ਮੂੰਗ ਦਾਲ ਵਾਲੀ ਕਟੋਰੀ ਦੇ ਵਿੱਚ ਰੱਖੀ ਹੋਈ ਸੀ ਤੇ ਉਹਨਾਂ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਕੇ ਗਣਪਤੀ ਤੇ ਮਾਤਾ ਲਕਸ਼ਮੀ ਦੇਵੀ ਜੀ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਇਸ ਤਰੀਕੇ ਦੇ ਨਾਲ ਕਰਨੀ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵੱਧ ਗਈ ਹੈ ਤੇ ਵੱਧਦੀ ਉਮਰ ਦੇ ਵਿੱਚ ਵੀ ਤੁਹਾਡੇ ਬੱਚਿਆਂ ਦੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਣ ਤੇ ਜੋ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਰਹੀਆਂ ਸੀ ਉਹ ਦੂਰ ਹੋ ਕੇ ਤੇ ਤੁਰੰਤ ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣੇ ਤੇ ਤੁਹਾਡੇ ਬੱਚਿਆਂ ਦੇ ਲਈ ਉਹੀ ਰਿਸ਼ਤੇ ਆਉਣ ਜਿਸ ਨੂੰ ਤੁਸੀਂ ਨਾ ਕਰਨ ਦੀ ਤੁਹਾਡੇ ਲਈ ਕੋਈ ਵੀ ਗੁੰਜਾਇਸ਼ ਨਾ ਹੋਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸੇ ਤਰ੍ਹਾਂ ਆਪਣੀ ਪ੍ਰਾਰਥਨਾ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਇਲਾਇਚੀਆਂ ਨੂੰ ਗਣਪਤੀ ਜੀ ਤੇ ਮਾਤਾ ਜੀ ਅੱਗੇ ਤੁਸੀਂ ਰੱਖ ਦੇਣਾ ਤੇ ਉਹ ਮੂੰਗ ਦਾਲ ਵਾਲੀ ਕਟੋਰੀ ਨੂੰ ਵੀ ਮਾਤਾ ਜੀ ਅੱਗੇ ਤੇ ਗਣਪਤੀ ਜੀ ਅੱਗੇ ਤੁਸੀਂ ਰੱਖ ਦੇਣਾ।
ਇਸੇ ਤਰ੍ਹਾਂ ਤੁਸੀਂ ਇਹ ਸਾਰੀ ਪ੍ਰਾਰਥਨਾ ਤੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਉਹ ਮੰਤਰ ਹੈ ਸ਼੍ਰੀ ਗਣੇਸ਼ਾਏ ਨਮः, ਸ਼੍ਰੀ ਗਣੇਸ਼ਾਏ ਨਮः। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਮੰਤਰ ਦਾ ਜਾਪ ਤੁਸੀਂ ਇੱਕੀ ਵਾਰ ਕਰਨਾ ਹੈ ਤੇ ਜਾਪ ਕਰਦੇ ਸਮੇਂ ਤੁਹਾਡਾ ਧਿਆਨ ਗਣਪਤੀ ਤੇ ਮਾਤਾ ਲਕਸ਼ਮੀ ਜੀ ਦੇ ਚਰਨਾਂ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹ ਸੀ ਪਹਿਲਾ ਉਪਾਅ। ਤੇ ਗੱਲ ਕਰਦੇ ਆ ਦੂਸਰੇ ਉਪਾਅ ਦੀ। ਜਿਹੜੀ ਤੁਸੀਂ ਹਰੀ ਮੂੰਗ ਦੀ ਦਾਲ ਲਈ ਸੀ, ਉਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਹਰੇ ਰੰਗ ਦਾ ਰੁਮਾਲ ਸਾਈ ਦਾ ਕੱਪੜਾ ਤੇ ਜਾਂ ਫਿਰ ਹਰੇ ਰੰਗ ਦਾ ਤੁਹਾਨੂੰ ਰੁਮਾਲ ਚਾਹੀਦਾ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚੋਂ ਹੀ ਹਰੇ ਰੰਗ ਦਾ ਕੱਪੜਾ ਮਿਲ ਗਿਆ ਤਾਂ ਉਹ ਬਿਨਾਂ ਯੂਜ਼ ਕੀਤਾ ਹੋਇਆ ਹੋਣਾ ਚਾਹੀਦਾ ਹੈ, ਤੁਹਾਡਾ ਯੂਜ਼ ਕੀਤਾ ਹੋਇਆ ਤੁਸੀਂ ਕੱਪੜਾ ਨਹੀਂ ਲੈਣਾ। ਉਸ ਦੇ ਵਿੱਚ ਤੁਸੀਂ ਹਰੀ ਇਲਾਇਚੀ ਰੱਖ ਲੈਣੀ ਹੈ ਤੇ ਉਸ ਦੇ ਨਾਲ ਜਿਵੇਂ ਤੁਹਾਨੂੰ ਪਹਿਲਾਂ ਸੇਮ ਪ੍ਰੋਸੈਸ ਦੱਸਿਆ ਸੀ, ਗਣਪਤੀ ਭਗਵਾਨ ਜੀ ਅੱਗੇ ਤੁਸੀਂ ਆਪਣੀ ਬੇਨਤੀ ਪ੍ਰਾਰਥਨਾ ਕਰਨੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੇ ਉਸ ਰੁਮਾਲ ਨੂੰ ਉਹਦੇ ਵਿੱਚ ਲਾਚੀਆਂ ਦੇ ਸਮੇਤ ਗਣਪਤੀ ਭਗਵਾਨ ਜੀ ਦੇ ਸਾਹਮਣੇ ਰੱਖਣ ਤੋਂ ਬਾਅਦ ਤੁਸੀਂ ਉਸੇ ਹੀ ਪ੍ਰਕਾਰ ਦੇ ਨਾਲ ਜੋ ਤੁਹਾਨੂੰ ਮੰਤਰ ਦੱਸਿਆ ਸੀ ਉਸ ਮੰਤਰ ਦਾ ਜਾਪ ਕਰ ਦੇਣਾ ਇੱਕੀ ਵਾਰ ਪੂਰੇ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ। ਇਹ ਜੋ ਉਪਾਅ ਇਹ ਸੇਮ ਹੀ ਪ੍ਰੋਸੈਸ ਦੇ ਨਾਲ ਕਰਨਾ ਹੈ, ਪਰ ਰੁਮਾਲ ਦੇ ਨਾਲ ਕਰਨਾ ਹੈ। ਚਾਹੇ ਤੁਸੀਂ ਮੂੰਗ ਦੀ ਦਾਲ ਦੇ ਵਿੱਚ ਹਰੀ ਇਲਾਇਚੀ ਰੱਖੀਏ, ਚਾਹੇ ਤੁਸੀਂ ਰੁਮਾਲ ਦੇ ਵਿੱਚ ਹਰੀ ਇਲਾਇਚੀ ਰੱਖੀਏ, ਇਸ ਨੂੰ ਤੁਸੀਂ ਨਵਰਾਤਰੀ ਦੀ ਨੌਵੀਂ ਤੱਕ ਇਸੇ ਤਰੀਕੇ ਦੇ ਨਾਲ ਹੀ ਰੱਖਿਆ ਰਹਿਣ ਦੇਣਾ ਹੈ। ਗਣਪਤੀ ਭਗਵਾਨ ਜੀ ਦੇ ਸਾਹਮਣੇ ਨੌਵੀਂ ਯਾਨੀ ਕਿ ਲਾਸਟ ਨਵਰਾਤਰਾ ਹੋਏਗਾ ਤਦ ਤੱਕ ਦੇ ਲਈ ਤੁਸੀਂ ਇਸ ਨੂੰ ਪਿਆ ਰਹਿਣ ਦੇਣਾ ਹੈ। ਤੇ ਨੌਵੀਂ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਹਰੀ ਇਲਾਇਚੀ ਨੂੰ ਰੁਮਾਲ ਸਮੇਤ ਜਾਂ ਫਿਰ ਮੂੰਗ ਦਾਲ ਦੇ ਸਮੇਤ ਉਠਾ ਕੇ ਤੁਸੀਂ ਇਸ ਨੂੰ ਕਿਸੇ ਬੇਟੀ, ਭੂਆ ਜਾਂ ਫਿਰ ਭੈਣ ਨੂੰ ਦੇਣਾ ਹੈ। ਇਹ ਬੁੱਧ ਪੰਚਮੀ ਦੇ ਦਿਨ ਦਾ ਉਪਾਅ, ਇਸ ਕਰਕੇ ਇਸ ਨੂੰ ਤੁਸੀਂ ਭੈਣ, ਭੂਆ ਜਾਂ ਫਿਰ ਬੇਟੀ ਯਾਨੀ ਕਿ ਲੜਕੀ ਨੂੰ ਉਸ ਨੂੰ ਰੁਮਾਲ ਦੇ ਨਾਲ ਹਰੀ ਇਲਾਇਚੀ ਜਾਂ ਫਿਰ ਮੂੰਗ ਦਾਲ ਦੇ ਨਾਲ ਹਰੀ ਇਲਾਇਚੀ ਸਮੇਤ ਤੁਸੀਂ ਦੇ ਦੇਣਾ ਨੌਵੀਂ ਦੇ ਬਾਅਦ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਚੀਜ਼ ਨੂੰ ਭੈਣ, ਭੂਆ ਜਾਂ ਫਿਰ ਬੇਟੀ ਨੂੰ ਨਹੀਂ ਦੇ ਸਕਦੇ, ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੈਗਾ, ਤਾਂ ਤੁਸੀਂ ਇਹ ਚੀਜ਼ਾਂ ਨੂੰ ਮੰਦਰ ਦੇ ਵਿੱਚ ਵੀ ਪਹੁੰਚਾ ਸਕਦੇ ਹੋ। ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ, ਤੁਸੀਂ ਦੇਖੋਗੇ ਚਾਹੇ ਤੁਹਾਡੇ ਬੱਚਿਆਂ ਦੀ ਉਮਰ ਕਿੰਨੀ ਵੀ ਕਿਉਂ ਨਾ ਹੋਵੇ, ਪਰ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਸਿਰਫ ਇਸ ਉਪਾਅ ਨੂੰ ਇੱਕ ਵਾਰ ਕਰਨ ਦੇ ਨਾਲ ਹੀ ਬਣ ਜਾਵੇਗਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ, ਇਸ ਕਰਕੇ ਜ਼ਰੂਰ ਇਸ ਉਪਾਅ ਨੂੰ ਤੁਸੀਂ ਕਰਿਓ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਉਪਾਅ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਉਹਨਾਂ ਲੋਕਾਂ ਦੇ ਲਈ ਬਹੁਤ ਚਮਤਕਾਰੀ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ, ਇੱਕ ਵਾਰ ਜ਼ਰੂਰ ਕਰਿਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।